ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਹੜ੍ਹ ਪ੍ਰਭਾਵਿਤ ਖੇਤਰ ਨੂੰ ਲੈ ਕੇ, ਕਿਉਂਕਿ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਪਸ਼ੂਆਂ ਦੀ ਤਾਂ ਪਸ਼ੂਆਂ ਦਾ ਵੀ ਕਾਫੀ ਨੁਕਸਾਨ ਹੋਇਆ। ਪਸ਼ੂ ਜਿਹੜੇ ਕਿ ਅ, ਹੜ੍ਹਾਂ ਦੇ ਵਿੱਚ ਰੁੜ ਕੇ ਚਲੇ ਗਏ ਨੇ ਤੇ ਕਈ ਪਸ਼ੂਆਂ ਦੀ ਤਾਂ ਮੌਤ ਹੀ ਹੋ ਚੁੱਕੀ ਹੈ। ਉੱਥੇ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੁਣ ਅਨੇਕਾਂ ਬਿਮਾਰੀਆਂ ਜਿਹੜੀ ਕਿ ਹੋਣ ਦਾ ਖਤਰਾ ਅਤੇ ਖਾਸ ਕਰਕੇ ਪਸ਼ੂਆਂ ਨੂੰ ਜਿਵੇਂ ਕਿ ਉਹਨਾਂ ਨੂੰ ਮੂੰਹ ਖੁਰ ਦੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ। ਲਗਾਤਾਰ ਪਾਣੀ ਅਤੇ ਗੰਦਗੀ ਦੇ ਵਿੱਚ ਖੜਨ ਦੇ ਕਰਕੇ ਉਹਨਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਜਿਹਦੇ ਚੱਲਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜਿੱਥੇ ਲੋਕਾਂ ਦੇ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ, ਲੋਕਾਂ ਤੱਕ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਤੇ ਲੋਕਾਂ ਤੱਕ ਦਵਾਈਆਂ ਪਹੁੰਚਾਈਆਂ ਜਾ ਰਹੀਆਂ ਨੇ, ਹਰ ਤਰ੍ਹਾਂ ਦੀ ਮਦਦ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪਹਿਲ ਦੇ ਆਧਾਰ ਤੇ ਜਿਹੜੇ ਕਿ ਉਹਨਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ, ਉਹਨਾਂ ਤੱਕ ਰਾਸ਼ਨ ਸਭ ਕੁਝ ਪਹੁੰਚਦਾ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਹੁਣ ਪਸ਼ੂਆਂ ਦੇ ਵਾਸਤੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੱਡਾ ਉਪਰਾਲਾ ਕਰਦੇ ਹੋਏ ਇੱਕ ਟਰੱਕ ਵਿੱਤ ਮੰਤਰੀ ਦੇ ਵੱਲੋਂ ਜਿਹੜਾ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਸ਼ੂਆਂ ਦੀ ਦਵਾਈਆਂ ਵਾਲਾ ਰਵਾਨਾ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਬੇਜ਼ੁਬਾਨ ਜਾਨਵਰ ਨੇ ਜਿਹੜੇ ਕਿ ਬੋਲ ਕੇ ਨਹੀਂ ਦੱਸ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜਿੱਥੇ ਲੋਕਾਂ ਦੀ ਸਿਹਤ ਤੇ ਲੋਕਾਂ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ, ਉੱਥੇ ਪਸ਼ੂਆਂ ਦਾ ਵੀ ਖਾਸ ਧਿਆਨ ਰੱਖਦੇ ਹੋਏ ਉਹਨਾਂ ਵਾਸਤੇ ਜਿਹੜੇ ਕਿ ਦਵਾਈਆਂ ਨੇ, ਤਾਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਿਹੜੇ ਪਸ਼ੂ ਬਿਮਾਰ ਨੇ ਤਾਂ ਉਹਨਾਂ ਤੱਕ ਜਿਹੜੇ ਕਿ ਦਵਾਈਆਂ ਪਹੁੰਚਦੀਆਂ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਜਿਹੜੇ ਅ, ਡਾਕਟਰ ਨੇ ਵੈਟਰਨਰੀ, ਉਹਨਾਂ ਡਾਕਟਰਾਂ ਨੂੰ ਵੀ ਜਿਹੜਾ ਕਿ ਇਲਾਜ ਲਈ ਲਵਾਇਆ ਜਾ ਰਿਹਾ, ਕਿਉਂਕਿ ਹੁਣ ਜਿਹੜੇ ਦਿਨ ਛੁੱਟੀ ਹੋਇਆ ਕਰੇਗੀ ਉਸ ਦਿਨ ਛੁੱਟੀ ਵਾਲੇ ਦਿਨ ਜਿਹੜੇ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਬਿਮਾਰ ਪਸ਼ੂਆਂ ਦਾ ਇਲਾਜ ਕੀਤਾ ਜਾਵੇਗਾ। ਇਸ ਤੋਂ ਇਲਾਵਾ ਪਸ਼ੂਆਂ ਤੱਕ ਜਿਹੜੀਆਂ ਕਿ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਜਿਨ੍ਹਾਂ ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਬਿਮਾਰ ਨੇ ਜਾਂ ਉਹਨਾਂ ਨੂੰ ਕੋਈ ਅ, ਦਿੱਕਤ ਆ ਰਹੀ ਆ, ਤਾਂ ਉਹਨਾਂ ਤੱਕ ਜਿਹੜੀ ਕਿ ਸਾਰੀਆਂ ਦਵਾਈਆਂ ਵਿੱਤ ਮੰਤਰੀ ਦੇ ਵੱਲੋਂ ਇੱਕ ਟਰੱਕ ਜਿਹੜਾ ਕਿ ਭਰ ਕੇ ਅ, ਪਸ਼ੂਆਂ ਦੀ ਦਵਾਈਆਂ ਦਾ ਜਿਹੜਾ ਰਵਾਨਾ ਕੀਤਾ ਗਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਦੋਂ ਪੁੱਛਿਆ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਨੂੰ ਲੈ ਕੇ ਕਿਹਾ ਕਿ ਬਹੁਤ ਅ, ਚੰਗੀ ਗੱਲ ਹੈ, ਦੇਰ ਆਏ ਦਰੁਸਤ ਆਵੇ, ਪਰ ਉਹ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਬਕਾਇਆ ਉਹਨੂੰ ਵੀ ਜਿਹੜਾ ਕਿ ਜਾਰੀ ਕਰੇ ਤੇ ਬਾਕੀ ਦੇਖਣਾ ਹੋਵੇਗਾ ਕਿ ਉਹ ਆਉਂਦੇ ਨੇ ਤਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਕੀ ਕੁਝ ਉਹਨਾਂ ਦੇ ਵੱਲੋਂ ਜਿਹੜਾ ਕਿ ਐਲਾਨ ਕੀਤਾ ਜਾਵੇਗਾ। ਆਓ ਸੁਣਦੇ ਹਾਂ ਹੋਰ ਕੀ ਕੁਝ ਕਿਹਾ।
ਦੇਖੋ, ਅੱਜ ਜ਼ਿਲ੍ਹਾ ਵਟਰਨਰੀ ਅਫਸਰ ਸਾਰੇ ਸਾਰੇ ਪਸ਼ੂਆਂ ਦੇ ਡਾਕਟਰ ਸਾਹਿਬਾਨ ਨੇ ਇਕੱਠੇ ਹੋ ਕੇ ਜੋ ਪਸ਼ੂ ਜਿਹੜੇ ਹੜ੍ਹਾਂ 'ਚ ਆ ਗਏ, ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਸਕਦੀਆਂ ਨੇਗੀਆਂ, ਐਂਟੀਸਪੇਸ਼ਨ ਦੇ ਤੌਰ 'ਤੇ ਇਹਨਾਂ ਨੇ ਅੱਜ ਕਾਫੀ ਸਾਰੀਆਂ ਮੈਡੀਸਨ ਇਕੱਠੀਆਂ ਕੀਤੀਆਂ ਨੇ। ਜ਼ਿਲ੍ਹਾ ਸੰਗਰੂਰ ਦੇ ਸਾਰੇ ਡਾਕਟਰ ਸਾਹਿਬਾਨ ਨੇ ਅੱਜ ਉਹ ਸਾਰੀ ਮੈਡੀਸਨ ਜਿਹੜੀ ਆ ਹੜ੍ਹ ਪੀੜਤ ਇਲਾਕਿਆਂ ਦੇ ਲਈ ਇਹਨਾਂ ਨੇ ਭੇਜ ਸਮੱਗਰੀ ਅਸੀਂ ਭੇਜ ਰਹੇ ਹਾਂਗੇ ਤਾਂ ਕਿ ਉੱਥੇ ਕੰਮ ਆ ਸਕੇ। ਔਰ ਸਾਰੇ ਡਾਕਟਰ ਸਾਹਿਬਾਨ ਨੇ ਇਹ ਵੀ ਐਲਾਨ ਕੀਤਾ ਗਾ ਕਿ ਅਸੀਂ ਆਉਣ ਵਾਲੇ ਸਮੇਂ ਜਦੋਂ ਪਾਣੀ ਬਿਲਕੁਲ ਥੱਲੇ ਆ ਗਿਆ, ਜਾ ਕੇ ਖੁਦ ਇਹ ਸਾਰੇ ਡਾਕਟਰ ਜਿਨ੍ਹਾਂ ਇਲਾਕਿਆਂ 'ਚ ਹੜ੍ਹ ਨਹੀਂ ਆਏ ਹੋਏ, ਉਸ ਇਲਾਕਿਆਂ ਦੇ ਡਾਕਟਰ ਜਾ ਕੇ ਜਿੱਥੇ ਹੜ੍ਹ ਆਏ ਹੋਏ ਨੇਗੇ ਉੱਥੇ ਜਾਣਗੇ, ਉੱਥੇ ਜਾ ਕੇ ਪਸ਼ੂਆਂ ਦੀ ਸੇਵਾ ਕਰਨਗੇ, ਉਹਨਾਂ ਨੂੰ ਜਿਹੜਾ ਤੰਦਰੁਸਤ ਕਰਨਗੇ। ਜਿਹੜੀ ਵੀ ਮੈਡੀਸਨ ਦੀ ਲੋੜ ਹੋਊ, ਜਿਹੜੀ ਵੀ ਟਰੀਟਮੈਂਟ ਦੀ ਲੋੜ ਹੋਊ, ਉਹ ਸਾਰੇ ਡਾਕਟਰ ਸਾਹਿਬਾਨ ਕਰਨਗੇ। ਔਰ ਮੈਂ ਸਾਰੇ ਡਾਕਟਰ ਸਾਹਿਬਾਨ ਦਾ ਇਹਨਾਂ ਦੀ ਜਥੇਬੰਦੀ ਧੰਨਵਾਦ ਕਰਨਾ ਚਾਹੁੰਦਾ।
ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ?
ਪ੍ਰਧਾਨ ਮੰਤਰੀ ਸਾਹਿਬ ਕਾਫੀ ਦੇਰ ਨਾਲ ਆ ਰਹੇ ਨੇ, ਕਿਉਂਕਿ ਲਗਭਗ ਦਸ ਅਗਸਤ ਤੋਂ ਜਿਹੜੇ ਨੇ ਉਹ ਪੰਜਾਬ 'ਚ ਹੜ੍ਹ ਆਏ ਹੋਏ ਨੇਗੇ। ਅੱਜ ਛੱਬੀ ਸਤਾਈ ਦਿਨ ਹੋ ਗਏ ਲਗਾਤਾਰ ਪੰਜਾਬ 'ਚ ਹੜ੍ਹ ਆਇਆਂ ਨੂੰ, ਕਿ ਬਹੁਤ ਭਾਰੀ ਨੁਕਸਾਨ ਪੰਜਾਬ ਦਾ ਹੋਇਆਗਾ। ਸੋ ਮੈਂ ਸਮਝਦਾ ਕੱਲ੍ਹ ਨੂੰ ਇੱਕ ਵੱਡੇ ਰਾਹਤ ਪੈਕੇਜ ਦਾ ਉਹ ਐਲਾਨ ਕਰਕੇ ਜਾਣਗੇ, ਕਿਉਂਕਿ ਆਲਰੇਡੀ ਸੱਠ ਹਜ਼ਾਰ ਕਰੋੜ ਰੁਪਇਆ ਸਾਡਾ ਉਹਨਾਂ ਵੱਲ ਸੈਂਟਰ ਸਰਕਾਰ ਵੱਲ ਬਕਾਇਆ ਗਾ ਔਰ ਹੜ੍ਹਾਂ ਦੇ ਨਾਲ ਜਿਹੜੀ ਬਹੁਤ ਭਾਰੀ ਨੁਕਸਾਨ ਹੋਇਆ ਉਹਦਾ ਹਜੇ ਅਸੈਸਮੈਂਟ ਜਿਹੜੀ ਆ ਚੱਲ ਰਹੀ ਆ। ਇੰਟਰਮ ਅਸੈਸਮੈਂਟ ਜਿਹੜੀ ਆ ਉਹ ਅਸੀਂ ਗੌਰਮੈਂਟ ਆਫ ਇੰਡੀਆ ਨੂੰ ਭੇਜੀ ਆ, ਫਾਈਨਲ ਅਸੈਸਮੈਂਟ ਵੀ ਭੇਜਾਂਗੇ। ਸੋ ਸਾਨੂੰ ਆਇਆ ਕਿ ਅੱਜ ਮੈਂ ਕੱਲ੍ਹ ਨੂੰ ਜਦੋਂ ਆਉਣਗੇ ਤਾਂ ਇੱਕ ਐਲਾਨ ਕਰਕੇ ਜਾਣਗੇ, ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੇ ਜ਼ਖਮਾਂ 'ਤੇ ਮੱਲ੍ਹਮ ਲੱਗੂਗੀ।
ਖੇਤੀਬਾੜੀ ਮੰਤਰੀ ਵੀ ਹੋ ਕੇ ਆਏ ਸੀ ਸ਼ਿਵਰਾਜ ਚੌਹਾਨ, ਉਹਨਾਂ ਵੱਲੋਂ ਕੁਝ ਐਲਾਨ ਕੀਤਾ ਗਿਆ ਸੀ?
ਹਾਂ, ਦੇਖੋ, ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਵੱਲੋਂ ਕੋਈ ਵੀ ਐਲਾਨ ਨਹੀਂ ਹੋਇਆ, ਬਲਕਿ ਉਹ ਜ਼ਖਮ ਜਿਹੜਾ ਖੁਦੇਰਨ ਦਾ ਕੰਮ ਕਰਦੇ ਸੀ। ਅਸੀਂ ਕਹਿੰਦੇ ਹਾਂ ਕਿ ਪੋਲੀਟੀਕਲ ਰੋਟੀਆਂ ਸੇਕਣ ਦਾ ਸਮਾਂ ਨਹੀਂ ਹੈਗਾ, ਇਹ ਲੋਕਾਂ ਦੇ ਜ਼ਖਮਾਂ 'ਤੇ ਮੱਲ੍ਹਮ ਲਾਉਣ ਦਾ ਸਮਾਂ ਗਾ, ਲੋਕਾਂ ਦੇ ਨਾਲ ਖੜ੍ਹਨ ਦਾ ਸਮਾਂ ਗਾ। ਪੰਜਾਬ ਦੀ ਹਿਸਟਰੀ ਰਹੀ ਆ, ਪੰਜਾਬ ਦਾ ਇਤਿਹਾਸ ਰਿਹਾ, ਜਦੋਂ ਵੀ ਕਦੇ ਪੰਜਾਬ 'ਤੇ ਵਿਪਤਾ ਆਈ ਆ ਤਾਂ ਪੰਜਾਬ ਦੇ ਲੋਕਾਂ ਨੇ ਇੱਕ ਦੂਸਰੇ ਦੀ ਮਦਦ ਕੀਤੀ ਆ, ਔਰ ਜਦੋਂ ਦੇਸ਼ 'ਤੇ ਵਿਪਤਾ ਆਈ ਆ ਤਾਂ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲੋਕਾਂ ਦੀ ਮਦਦ ਕੀਤੀ ਹੈ।
ਤੁਸੀਂ ਵੀ ਜਾ ਕੇ ਆਏ ਸੀ ਹੜ੍ਹ ਵਾਲੇ ਇਲਾਕਿਆਂ 'ਚ, ਕਿੱਦਾਂ ਦੀ ਸਥਿਤੀ ਸੀ, ਤੁਹਾਡੇ ਵੱਲੋਂ ਕੀ ਕਿਹਾ ਗਿਆ?
ਦੇਖੋ, ਮੇਰੇ ਵੱਲੋਂ ਤਾਂ ਸਾਰਿਆਂ ਨੂੰ ਇਹੀ ਅਪੀਲ ਆ, ਸਾਰੇ ਪੰਜਾਬੀਆਂ ਨੂੰ, ਆਪਾਂ ਨੂੰ ਇੱਕ ਦੂਸਰੇ ਦੀ ਮਦਦ ਕਰਨੀ ਚਾਹੀਦੀ ਆ ਆਪਾਂ ਸਾਰੇ, ਕਿਉਂਕਿ ਕੁਦਰਤ ਦੀ ਕਰੋਪੀ ਆ, ਕੁਦਰਤ ਦਾ ਦੇ ਕਹਿਰ ਦੇ ਸਾਹਮਣੇ ਕੋਈ ਵੀ ਬੰਦਾ ਟਿਕ ਨਹੀਂ ਸਕਦਾ ਗਾ। ਪਰ ਲੇਕਿਨ ਆਪਾਂ ਜਦੋਂ ਸਾਰੇ ਜਣੇ ਇਕਜੁੱਟ ਹੋ ਕੇ ਇੱਕ ਦੂਸਰੇ ਦੀ ਮਦਦ ਕਰਾਂਗੇ ਤਾਂ ਪਰਮਾਤਮਾ ਵੀ ਜਿਹੜਾ ਉਹ ਆਪਣਾ ਸਹਾਰਾ ਬਣੂਗਾ, ਪਰਮਾਤਮਾ ਵੀ ਆਪਣਾ ਜਿਹੜਾ ਕੋਈ ਨਾ ਕੋਈ ਫਾਇਦਾ ਹੋਊਗਾ।
ਚੀਮਾ ਸਾਹਿਬ, ਘੱਗਰ ਦੇ ਹਾਲਾਤਾਂ ਨੂੰ ਕਿਸ ਤਰੀਕੇ ਨਾਲ ਦੇਖਦੇ?
ਘੱਗਰ ਜਿਹੜਾ ਹੁਣ ਤੱਕ ਦੇ ਜੇ ਮੈਂ ਗੱਲ ਕਰਾਂ ਰਿਕਾਰਡ ਰਿਕਾਰਡ ਦੇ ਸਾਰੇ ਪੁਰਾਣੇ ਰਿਕਾਰਡ ਤੋੜ ਚੁੱਕਿਆ ਹੈਗਾ ਔਰ ਬਹੁਤ ਹੀ ਉਫਾਨ 'ਤੇ ਚੱਲ ਰਿਹਾ ਹੈਗਾ। ਪਰ ਲੇਕਿਨ ਸਾਰਾ ਪ੍ਰਸ਼ਾਸਨ ਮੁਸਤੈਦ ਆ, ਸਾਡੇ ਮੰਤਰੀ ਬਰਿੰਦਰ ਗੋਇਲ ਜੀ ਖੁਦ ਉੱਥੇ ਬੈਠੇ ਨੇਗੇ, ਉਹਨਾਂ ਦਾ ਪਰਿਵਾਰ ਬੈਠਾ ਗਾ, ਪੂਰੀ ਕੰਸਟੀਚੁਐਂਸੀ ਦੇ ਲੋਕ ਬੈਠੇ ਨੇਗੇ ਔਰ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਇੱਕ ਇੱਕ ਵਲੰਟੀਅਰ ਉੱਥੇ ਬੈਠਾ ਗਾ। ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਆ, ਬੋਰੀਆਂ ਭਰ ਭਰ ਕੇ ਲਗਾਤਾਰ ਜਿਹੜਾ ਉਹ ਬੰਨ੍ਹ ਆ ਉਹਨੂੰ ਹੋਰ ਉੱਚਾ ਕੀਤਾ ਜਾ ਰਿਹਾ, ਪਰ ਲੇਕਿਨ ਪਾਣੀ ਪਿੱਛੋਂ ਹੀ ਬਹੁਤ ਤੇਜ਼ੀ ਨਾਲ ਆ ਰਿਹਾ ਹੈਗਾ। ਸੋ ਬਿਲਕੁਲ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ।
ਮੁੱਖ ਮੰਤਰੀ ਸਾਹਿਬ ਦਾ ਕੀ ਹਾਲ ਚਾਲ ਹੈ ਜਿਸ ਤਰੀਕੇ ਨਾਲ?
ਮੁੱਖ ਮੰਤਰੀ ਸਾਹਿਬ ਬਿਲਕੁਲ ਠੀਕ ਨੇਗੇ, ਕੱਲ੍ਹ ਜਾਂ ਪਰਸੋਂ ਨੂੰ ਡਿਸਚਾਰਜ ਹੋ ਕੇ ਕੰਮ 'ਤੇ ਪਰਤ ਜਾਣਗੇ। ਅਸੀਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ।
ਸੋ ਦੱਸ ਦਈਏ ਕਿ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ, ਕਿਸਾਨਾਂ ਦੀਆਂ ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਅਤੇ ਲੋਕਾਂ ਦੇ ਪਸ਼ੂ ਵੀ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਅਜਿਹੇ ਪਸ਼ੂ ਨੇ ਜੋ ਕਿ ਬਿਮਾਰੀਆਂ ਦੇ ਨਾਲ ਪੀੜਤ ਨੇ। ਇਸ ਤੋਂ ਇਲਾਵਾ ਹੜ੍ਹਾਂ ਦੇ ਵਿੱਚ ਵੀ ਜਿਹੜੇ ਕਿ ਲੋਕਾਂ ਦੇ ਪਸ਼ੂ ਰੁੜ ਚੁੱਕੇ ਨੇ, ਜਿਹਦੇ ਚੱਲਦੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜਿੱਥੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹਰ ਇੱਕ ਚੀਜ਼ ਮੁਹੱਈਆ ਕਰਵਾਈ ਜਾ ਰਹੀ ਹੈ, ਉੱਥੇ ਪਸ਼ੂਆਂ ਦੀਆਂ ਦੀ ਪਸ਼ੂਆਂ ਦੀ ਦਵਾਈਆਂ ਦਾ ਵੀ ਖਾਸ ਧਿਆਨ ਰੱਖਦੇ ਹੋਏ ਉਹਨਾਂ ਦਾ ਇਲਾਜ ਜਿਹੜਾ ਕਿ ਕਰਵਾਇਆ ਜਾਵੇਗਾ। Bureau report, Azad Soch.